ਆਪਨ ਹੱਥੀ ਆਪਣਾ ਆਪੇ ਹੀ ਕਾਜ ਸਵਾਰੀਏ, ਗੁਰਬਾਣੀ ਫਰਮਾਨ। Gurmat Parkash World Wide channel ਤੇ ਸਵਾਗਤ ਕਰਦੇ ਹਾਂ ਜੀ। ਇਸ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ। ਇੱਕ ਇੱਕ ਵੀਡੀਓ ਤੁਹਾਡੀ ਸੋਚ ਬਦਲਣ ਦੀ, ਤੁਹਾਡੀ ਜ਼ਿੰਦਗੀ ਬਦਲਣ ਦੀ ਤਾਕਤ ਰੱਖਦੀ ਏ। ਇਸੇ ਤਰ੍ਹਾਂ ਅੱਜ ਦੀ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਗੁਰਬਾਣੀ ਫਰਮਾਨ ਕਿ ਆਪਨ ਹੱਥੀ ਆਪਣਾ ਆਪੇ ਹੀ ਕਾਜ ਸਵਾਰੀਏ। ਆਪਣਾ ਜੀਵਨ ਉਹ ਇੱਕ ਸੰਘਰਸ਼ ਹੈ। ਜੋ ਇਨਸਾਨ ਆਪਣੇ ਜੀਵਨ ਦੇ ਵਿੱਚ ਸੰਘਰਸ਼ ਨਹੀਂ ਕਰਦਾ, ਮਤਲਬ ਕਿ ਉਹ ਆਪਣੇ ਜੀਵਨ ਦਾ, ਰੱਬ ਵੱਲੋਂ ਦਿੱਤੇ ਹੋਏ ਤੋਹਫੇ ਦਾ ਜੋ ਸਹੀ ਫਾਇਦਾ ਉਹ ਨਹੀਂ ਉਠਾ ਰਿਹਾ। ਇਹਦਾ ਸੰਘਰਸ਼ ਦਾ ਮਤਲਬ ਇਹ ਨਹੀਂ ਕੋਈ ਵੱਡੇ ਕੰਮ ਹੀ, ਛੋਟੇ ਛੋਟੇ ਜ਼ਿੰਦਗੀ ਦੇ ਨਿੱਜੀ ਕੰਮ ਵੀ ਸਾਨੂੰ ਖੁਦ ਨੂੰ ਕਰਨੇ ਚਾਹੀਦੇ। ਜੇਕਰ ਪਰਿਵਾਰ ਦੇ ਵਿੱਚ ਹਰ ਕੋਈ ਆਪਣਾ ਕੰਮ ਖੁਦ ਕਰਨ ਲੱਗ ਪਵੇ ਤੇ ਘਰ ਦੇ ਵਿੱਚ ਜੋ ਟੈਨਸ਼ਨ ਆ ਇੱਕ ਬੰਦੇ ਨੂੰ ਨਹੀਂ ਹੋਵੇਗੀ। ਖਾਸ ਕਰਕੇ ਔਰਤਾਂ ਨੂੰ ਹੁੰਦੀ ਹੈ ਕਿ ਮੈਂ ਉਹ ਬੱਚਿਆਂ ਨੂੰ ਖਾਣਾ ਬਣਾ ਕੇ ਦੇਣਾ ਹੈ, ਮੈਂ ਕੱਪੜੇ ਧੋਣੇ ਆ, ਮੈਂ ਸਫਾਈ ਕਰਨੀ ਹੈ। ਜੇਕਰ ਅਸੀਂ ਪਰਿਵਾਰ ਦੇ ਵਿੱਚ ਹਰ ਕੋਈ ਆਪਣੀ ਜ਼ਿੰਮੇਵਾਰੀ ਖੁਦ ਲਵੇ, ਆਪਣਾ ਕੰਮ ਆਪੇ ਕਰੇ, ਕਿ ਆਪੇ ਨੇ ਜੋ ਕੱਪੜੇ ਆ, ਆਪਣਾ ਜੋ ਖਾਣਾ ਖੁਦ ਪ੍ਰਪੇਅਰ ਕਰ ਲੈਣਾ, ਹਰ ਪਾਸੇ ਤੋਂ ਟ੍ਰੇਨਡ ਹੋਵੇ, ਤਾਂ ਬਹੁਤ ਸਾਰੇ ਘਰ ਦੇ ਜੋ ਝਗੜੇ ਆ, ਟੈਨਸ਼ਨਾਂ ਉਹ ਖਤਮ ਹੋ ਸਕਦੀਆਂ ਨੇ। ਸੋ ਜ਼ਿੰਦਗੀ ਜਾਂ ਗੁਰਬਾਣੀ ਸਾਨੂੰ ਇਹ ਦੱਸਦੀ ਹੈ ਕਿ ਅਸੀਂ ਆਪਣਾ ਕੰਮ ਬਹੁਤ ਵਧੀਆ ਤਰੀਕੇ ਦੇ, ਕਿਉਂਕਿ ਸਾਨੂੰ ਸਾਡੇ ਤੋਂ ਵਧੀਆ ਕੋਈ ਹੋਰ ਨਹੀਂ ਸਮਝ ਸਕਦਾ। ਸਾਨੂੰ ਪਤਾ ਹੈ ਕਿ ਸਾਨੂੰ ਕਿਹੜੀ ਚੀਜ਼ ਪਸੰਦ ਹੈ, ਅਸੀਂ ਕਿਸ ਤਰ੍ਹਾਂ ਦੇ ਕੱਪੜੇ, ਕਿਸ ਤਰ੍ਹਾਂ ਦਾ ਜੋ ਪਹਿਰਾਵਾ ਰੱਖਣਾ ਹੈ। ਤਾਂ ਅਸੀਂ ਖੁਦ ਆਪਣੇ ਆਪ ਨੂੰ ਜਦੋਂ ਸੰਭਾਲਾਂਗੇ, ਜੇਕਰ ਬੰਦਾ ਖੁਦ ਨੂੰ ਨਹੀਂ ਸੰਭਾਲ ਸਕਦਾ, ਖੁਦ ਦੀ ਜ਼ਿੰਮੇਵਾਰੀ ਨਹੀਂ ਉਠਾ ਸਕਦਾ, ਤਾਂ ਉਹ ਆਉਣ ਵਾਲੇ ਸਮੇਂ 'ਚ ਆਪਣੇ ਪਰਿਵਾਰ ਦੀ, ਸਮਾਜ ਦੀ, ਕੌਮ ਦੀ ਗੱਲ ਕਿੱਥੋਂ ਕਰ ਸਕਦਾ? ਸੋ ਸ਼ੁਰੂਆਤ ਆਪਣੇ ਆਪ ਤੋਂ ਹੀ ਹੁੰਦੀ ਹੈ। ਔਰ ਗੱਲ ਕਰਦੇ ਹਾਂ ਕਿ ਇਹ ਜੋ ਜੀਵਨ ਮਿਲਿਆ ਹੈ ਇੱਕ ਬਹੁਤ ਵੱਡੀ ਤਾਕਤ ਹੈ। ਜੇਕਰ ਅਸੀਂ ਇਸ ਤਾਕਤ ਦੀ ਵਰਤੋਂ ਨਹੀਂ ਕਰਾਂਗੇ ਤਾਂ ਇਸ ਜੀਵਨ ਦਾ, ਜ਼ਿੰਦਗੀ ਦਾ ਕੋਈ ਵੀ ਮਤਲਬ ਨਹੀਂ। ਐਗਜ਼ਾਮਪਲ ਸਮਝੋ ਕਿ ਜਹਾਜ਼, ਜਿੱਥੇ ਬਹੁਤ ਪੈਸਾ ਲਾ ਕੇ ਜਹਾਜ਼ ਤਿਆਰ ਕੀਤਾ ਜਾਂਦਾ ਹੈ, ਉਹ ਏਅਰਪੋਰਟ ਤੇ ਖੜਿਆ ਹੋਵੇ ਤਾਂ ਉਹ ਜਹਾਜ਼ ਦੀ ਕੋਈ ਵੈਲਿਊ ਨਹੀਂ। ਕਿਉਂ? ਕਿਉਂਕਿ ਉਹ ਜਹਾਜ਼ ਹੀ ਬਣਾਇਆ ਇਸ ਵਾਸਤੇ ਜਾਂਦਾ ਕਿ ਉੱਚੇ ਅਸਮਾਨਾਂ ਨੂੰ ਚੀਰਦਾ ਹੋਇਆ, ਕਈ ਸਮੁੰਦਰ ਪਾਰ ਕਰਦਾ ਹੋਇਆ ਦੂਸਰੇ ਦੇਸ਼ ਵਿੱਚ ਜਾਵੇ, ਲੋਕਾਂ ਨੂੰ ਦੂਸਰੇ ਦੇਸ਼ਾਂ ਤੱਕ ਜੋ ਸਫ਼ਰ ਕਰਾਵੇ। ਇਸੇ ਤਰ੍ਹਾਂ ਹਰ ਚੀਜ਼ ਦੀ ਵੈਲਿਊ ਉਦੋਂ ਹੀ ਹੈ ਜਦੋਂ ਉਹ ਆਪਣਾ ਰਿਸਕ ਲੈ ਕੇ ਕੰਮ ਕਰਦੀ ਹੈ, ਲੋਕਾਂ ਨੂੰ ਬੈਨੀਫਿਟ ਦਿੰਦੀ ਹੈ। ਸੋ ਇਸੇ ਤਰ੍ਹਾਂ ਜੇਕਰ ਜ਼ਿੰਦਗੀ ਮਿਲੀ ਹੈ ਤਾਂ ਅਸੀਂ ਬੈੱਡ ਤੇ ਬੈਠੇ ਹੁਕਮ ਚਲਾਈਏ ਕਿ ਸਾਨੂੰ ਖਾਣਾ ਦਿਓ, ਸਾਨੂੰ ਵਧੀਆ ਵਧੀਆ ਕੱਪੜੇ ਮਿਲ ਜਾਣ, ਬੈੱਡ ਤੇ ਬੈਠੇ ਧੋਤੇ ਕੱਪੜੇ, ਸਫਾਈ ਮਿਲ ਜਾਵੇ, ਤਾਂ ਇਹ ਜੋ ਜ਼ਿੰਦਗੀ ਦਾ ਕੋਈ ਫਾਇਦਾ ਨਹੀਂ ਜਿੰਨਾ ਚਿਰ ਅਸੀਂ ਆਪਣਾ ਕੰਮ ਖੁਦ ਕਰਨਾ ਨਾ ਸਿੱਖਿਆ। ਜਦੋਂ ਸਾਨੂੰ ਆਪਣਾ ਕੰਮ ਖੁਦ ਕਰਨ ਦੀ ਆਦਤ ਪੈ ਜਾਵੇਗੀ ਤਾਂ ਤੁਸੀਂ ਦੇਖਣਾ ਕਿ ਤੁਹਾਡੇ ਲਾਗੇ ਕਦੀ ਵੀ ਆਲਸ, ਦਲਿੱਦਰ ਉਹ ਨਹੀਂ ਆਵੇਗਾ। ਤੁਸੀਂ ਬਹੁਤ ਜ਼ਿੰਦਗੀ ਦੇ ਵਿੱਚ ਐਕਟਿਵ ਹੋ ਜਾਓਗੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਕਿ ਜ਼ਿੰਦਗੀ ਦੇ ਵਿੱਚ ਮੋਟੀਵੇਟ ਰਹਿਣ ਲਈ ਆਪਣਾ ਕੰਮ।